ਮੇਰਾ ਨਾਮ ਗਣੇਸ਼ਵਰ ਸਿੰਘ ਹੈ ਜੀ। ਮੇਰੇ ਕੋਲ ਇਸ ਵੇਲੇ ਮੈਂ ਕਨਵੀਨਰ ਹਾਂ ਆਪਣੇ ਡਿਸਟ੍ਰਿਕਟ ਪਠਾਨਕੋਟ ਦਾ, ਜਿਹੜਾ ਜੀ ਰਾਮ ਜੀ ਹੈ। ਦੇਖੋ ਜੀ, ਜਿਹੜਾ ਇਹ ਮਸਲਾ ਆ, ਇਹ ਦਿੱਲੀ ਦਾ ਹੈਗਾ, ਸਾਡੇ ਨਾਲ ਇਹ ਰਿਲੇਟਡ ਨਹੀਂ ਹੈ। ਜਿਹੜੀ ਇਹਨਾਂ ਨੇ ਜਲੰਧਰ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਹੈ, ਉਹ ਬਿਲਕੁਲ ਗਲਤ ਹੈ ਔਰ ਨਿੰਦਨੀय ਹੈ। ਇਹ ਜਿਹੜੀ ਐਡਿਟ ਦੀ ਗੱਲ ਕਰਦੇ ਨੇ, ਐਸੀ ਕੋਈ ਵੀ ਗੱਲ ਨਹੀਂ ਹੈ। ਦੇਖੋ, ਜਿਹੜਾ ਸਾਡੇ ਪੰਜਾਬ ਕਾਰਜਕਾਰੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਦੇ ਘਰ ਦਾ ਇਹਨਾਂ ਨੇ ਘਿਰਾਵ ਕੀਤਾ, ਉਹ ਠੀਕ ਨਹੀਂ ਹੈ, ਕਿਉਂਕਿ ਉਹਨਾਂ ਦੇ ਵਿੱਚ ਉਹਦਾ ਕੋਈ ਵੀ ਰੋਲ ਨਹੀਂ ਹੈ। ਉਹ ਸਾਡੀ ਪਾਰਟੀ ਜਿਹੜੀ ਹੈ, ਇਹ ਤੱਥਾਂ ਦੇ ਆਧਾਰ ਤੇ ਚੱਲਦੀ ਹੈ ਔਰ ਇਨਸਾਫਮਤ ਪਾਰਟੀ ਹੈ। ਜਿਹੜੇ ਗੁਰੂ ਸਾਹਿਬਾਨ ਨੇ, ਉਹ ਸਾਨੂੰ ਬਹੁਤ ਜ਼ਿਆਦਾ ਪਿਆਰੇ ਹੈਗੇ। ਅਸੀਂ ਇਹ ਧਰਤੀ ਜਿਹੜੀ ਹੈ, ਗੁਰੂਆਂ ਦੀ ਚਰਨ ਛੋਹ ਹੈ। ਜੇ ਕੋਈ ਗਲਤ ਗੱਲ ਕਰਦਾ, ਅਸੀਂ ਜਿੰਨੇ ਵੀ ਹਿੰਦੂ ਸਿੱਖ ਹਾਂ, ਉਸ ਦਾ ਵਿਰੋਧ ਕਰਦੇ ਹਾਂ, ਕਿਉਂਕਿ ਗੁਰੂਆਂ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਨਾ, ਉਹ ਸਾਡੇ ਤਿਲਕ ਤੇ ਜਨੇਊ ਦੀ ਰਾਖੀ ਕਰਕੇ ਦਿੱਤੀਆਂ ਨੇ। ਅੱਜ ਉਹਨਾਂ ਦੀ ਬਦੌਲਤ ਹੀ ਅਸੀਂ ਹਿੰਦੂ ਹਾਂ। ਜੇ ਉਹ ਨਹੀਂ ਹੁੰਦੇ ਤੇ ਸ਼ਾਇਦ ਸਾਡਾ ਜਿਹੜਾ ਸਨਾਤਨ ਧਰਮ ਹਿੰਦੂ ਹੈ, ਇਹ ਵੀ ਨਹੀਂ ਹੁੰਦਾ। ਜਿਹੜਾ ਘਿਰਾਓ ਕਰ ਰਹੇ ਨੇ, ਇਹ ਤੇ ਸਿਰਫ ਇੱਕ ਇਹਨਾਂ ਦੀ ਹੂੜ ਮੱਤ ਹੈ, ਐਵੇਂ ਹੀ ਇੱਕ ਮੁੱਦਾ ਬਣਾ ਰਹੇ ਨੇ ਔਰ ਜਿਹੜਾ ਬਿਲਕੁਲ ਗਲਤ ਹੈਗਾ। ਘਿਰਾਓ ਕਰਨਾ ਚਾਹੀਦਾ ਕਿਸੇ ਤੱਥ ਦੇ ਆਧਾਰ ਦੇ ਉੱਪਰ ਜਾਂ ਕੋਈ ਬੇਇਨਸਾਫੀ ਹੋਏ ਉਹਦੇ ਆਧਾਰ ਦੇ ਉੱਪਰ। ਇਹ ਆਪਣੀ ਜਾਨ ਬਚਾਉਣ ਦੀ ਖਾਤਰ ਲੋਕਾਂ ਨੂੰ ਇਹ ਦੱਸਣਗੇ ਕਿ ਅਸੀਂ ਦੇਖ ਲਓ ਜੀ ਬੜੇ ਅੱਛੇ ਹਾਂ ਤੇ ਅਸ਼ਵਨੀ ਸ਼ਰਮਾ ਜੀ ਦੇ ਘਰ ਦਾ ਘਿਰਾਓ ਕਰ ਰਹੇ ਹਾਂ, ਲੇਕਿਨ ਸੱਤਿਆ ਜਿਹੜਾ ਆ, ਉਹ ਕੁਝ ਹੋਰ ਹੈ। ਦੇਖੋ ਜੀ, ਭਾਜਪਾ ਸਰਕਾਰ ਨੂੰ ਪੰਜਾਬ ਵਿਰੋਧੀ ਕਹਿਣਾ ਇਹ ਬਹੁਤ ਹੀ ਮਾੜੀ ਗੱਲ ਹੈ। ਅੱਜ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ, ਸਾਰੇ ਲੋਕੀ ਸਾਡੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ, ਉਹਦੇ ਦਰਸ਼ਨ ਕਰਨ ਜਾ ਰਹੇ ਨੇ। ਇਹ ਜਿਹੜਾ ਕੰਮ ਹੈ ਭਾਰਤੀ ਜਨਤਾ ਪਾਰਟੀ ਦਾ। ਬਾਲ ਦਿਵਸ ਮਨਾ ਰਹੀ ਹੈ ਭਾਰਤੀ ਜਨਤਾ ਪਾਰਟੀ, ਕੱਲਾ ਪੰਜਾਬ 'ਚ ਹੀ ਨਹੀਂ ਮਨਾ ਰਹੀ, ਇੱਕੀ ਸੂਬਿਆਂ ਦੇ ਵਿੱਚ ਇਹਨਾਂ ਦੀ ਸਰਕਾਰ ਹੈ। ਉੱਥੇ ਦਾ ਉੱਥੇ ਹਰ ਜਗ੍ਹਾ ਇਹ ਜਿਹੜੀ ਹੈ, ਇਹਨਾਂ ਨੂੰ ਬਾਲ ਦਿਵਸ ਨੂੰ ਬੜੇ ਧੂਮਧਾਮ ਨਾਲ ਮਨਾ ਰਹੇ ਨੇ। ਸ੍ਰੀ ਗੁਰੂ ਤੇਗ ਬਹਾਦਰ ਜੀ ਜਿਹੜੇ ਸਾਡੇ ਨੌਵੀਂ ਪਾਤਸ਼ਾਹੀ ਹੋਏ ਨੇ, ਉਹਨਾਂ ਦੇ ਕਾਰਜਕ੍ਰਮਾਂ ਨੂੰ ਵੱਡਾ ਅਗਰ ਕੋਈ ਹੰਗੂਰਾ ਦੇ ਰਿਹਾ, ਉਹ ਭਾਜਪਾ ਦੇ ਰਹੀ ਹੈ, ਨਾ ਕਿ ਆਮ ਆਦਮੀ ਪਾਰਟੀ। ਇਹ ਗੱਲ ਕਹਿਣੀ ਕਿ ਇਹ ਪੰਜਾਬ ਵਿਰੋਧੀ ਹੈ, ਇਹ ਗੱਲ ਸਹੀ ਨਹੀਂ ਹੈ, ਕਿਉਂਕਿ ਇਹ ਸਾਰੇ ਦੇ ਸਾਰੇ ਹੀ ਪੰਜਾਬ ਹਿਤੈਸ਼ੀ ਨੇ ਔਰ ਇਹ ਪੰਜਾਬ ਦਾ ਬੜਾ ਮਾਣ ਸਤਿਕਾਰ ਕਰਦੇ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਜਿਹੜੇ ਸਨ, ਉਹ ਸਾਡੇ ਪੁਰਖੇ ਨੇ ਔਰ ਅਸੀਂ ਸਾਰੇ ਉਹਨਾਂ ਦਾ ਸਨਮਾਨ ਕਰਦੇ ਹਾਂ।
ਸਰ, ਦੋ ਹਜ਼ਾਰ ਸਤਾਈ ਦੇ ਚੁਣਾਵਾਂ ਨੂੰ ਕਿੱਦਾਂ ਦੇਖਦੇ ਹੋ?
ਦੋ ਹਜ਼ਾਰ ਸਤਾਈ ਦਾ ਜਿਹੜਾ ਇਲੈਕਸ਼ਨ ਆ ਰਿਹਾ, ਉਹ ਭਾਰਤੀ ਜਨਤਾ ਪਾਰਟੀ ਜਿੱਤੇਗੀ। ਇਹਦੇ ਵਿੱਚ ਕੋਈ ਵੀ ਡਾਊਟ ਨਹੀਂ ਹੈ, ਕਿਉਂਕਿ ਲੋਕਾਂ ਨੂੰ ਅਸਲੀਅਤ ਦਾ ਪਤਾ ਲੱਗ ਚੁੱਕਿਆ। ਅਸੀਂ ਦੇਖਣੇ ਆ ਕਿ ਲੋਕਾਂ ਨੂੰ ਕਿਸ ਢੰਗ ਦੇ ਨਾਲ ਉਲਝਾਇਆ ਜਾਂਦਾ। ਕਦੀ ਤਾਂ ਇਹ ਲੋਕਾਂ ਨੂੰ ਇਹ ਗੱਲ ਕਹਿ ਦਿੰਦੇ ਨੇ ਕਿ ਅਸੀਂ ਤੁਹਾਨੂੰ ਤੁਹਾਡੇ ਖਾਤਿਆਂ ਦੇ ਵਿੱਚ ਇੱਕ ਇੱਕ ਹਜ਼ਾਰ ਰੁਪਇਆ ਪਾਵਾਂਗੇ। ਚਾਰ ਸਾਲ ਹੋ ਗਏ ਨੇ, ਇਹ ਜਿੰਨੀਆਂ ਵੀ ਸਾਡੀਆਂ ਮਾਤਾਵਾਂ ਨੇ, ਹਰ ਕਿਸੇ ਦੇ ਅਠਤਾਲੀ ਹਜ਼ਾਰ ਰੁਪਈਏ ਦੇ ਵੈਸੇ ਕਰਜ਼ਈ ਹੋ ਗਏ ਦੇ ਨੇ। ਇਹ ਹੁਣ ਜਦੋਂ ਜਾ ਕੇ ਉਹਨਾਂ ਕਹਿਣਗੇ ਕਿ ਆਪਾਂ ਤੁਹਾਨੂੰ ਫੈਸਿਲਿਟੀ ਦੇਵਾਂਗੇ, ਤੇ ਪੰਜ ਸਾਲਾਂ 'ਚ ਸੱਠ ਹਜ਼ਾਰ ਰੁਪਇਆ ਹੋ ਜਾਣਾ ਇੱਕ ਇੱਕ ਮਾਤਾ ਦਾ, ਇੱਕ ਇੱਕ ਇਸ ਪੰਜਾਬ ਦੀ ਨਾਰੀ ਦਾ। ਇਹ ਪਹਿਲੇ ਉਹ ਸੱਠ ਸੱਠ ਹਜ਼ਾਰ ਰੁਪਇਆ ਦੇਣਗੇ ਤੇ ਅਗਲੀ ਗੱਲ ਕਰਨਗੇ। ਇਸ ਜਿਹੜੀ ਸਰਕਾਰ ਹੈ, ਉਹ ਹੁਣ ਬੀਜੇਪੀ ਦੀ ਆਣੀ ਹੈ, ਕਿਉਂਕਿ ਬੀਜੇਪੀ ਕੋਈ ਝੂਠ ਨਹੀਂ ਮਾਰਦੀ, ਤੱਥਾਂ ਦੇ ਆਧਾਰ ਤੇ ਕੰਮ ਕਰਦੀ ਹੈ।
ਸੱਤਾਧਾਰ ਸਰਕਾਰ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਸੀ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ, ਤੁਹਾਨੂੰ ਕੀ ਲੱਗਦਾ ਕਿ ਪੰਜਾਬ ਨਸ਼ਾ ਮੁਕਤ ਹੋ ਗਿਆ?
ਨਸ਼ਾ ਮੁਕਤ ਕੀ ਹੋਣਾ ਪੰਜਾਬ ਨੇ ਜੀ? ਤੁਸੀਂ ਦੇਖਦੇ ਰਹੇ ਹੋ ਕਿ ਆਏ ਦਿਨ ਕਿਤੇ ਨਾ ਕਿਤੇ ਕੋਈ ਲੜਕਾ ਓਵਰਡੋਜ਼ ਲੈ ਕੇ ਮਰ ਰਿਹਾ ਹੁੰਦਾ। ਸਰਕਾਰਾਂ ਨੂੰ ਵੀ ਪਤਾ ਤੇ ਸਾਨੂੰ ਸਾਰਿਆਂ ਨੂੰ ਪਤਾ, ਨਸ਼ਾ ਖਤਮ ਨਹੀਂ ਹੋਇਆ ਲੇਕਿਨ ਵਧਿਆ ਜ਼ਰੂਰ ਹੈ। ਐਸੇ ਐਸੇ ਘਰ ਨੇ ਜਿਨ੍ਹਾਂ ਦੀਆਂ ਮਾਤਾਵਾਂ ਇਹ ਕਹਿ ਰਹੀਆਂ ਕਿ ਸਾਡੇ ਬੱਚੇ ਨੂੰ ਪ੍ਰਮਾਤਮਾ ਲੈ ਜਾਏ। ਤਰਨ ਤਾਰਨ ਦੇ ਵਿੱਚ ਇਹ ਘਟਨਾ ਜਿਹੜੀ ਹੈ ਸਾਹਮਣੇ ਆਈ ਹੈ, ਕਿਉਂਕਿ ਜਾਂ ਤੇ ਬੱਚਾ ਨਸ਼ਾ ਛੱਡ ਦੇ। ਸਾਡਾ ਇਹ ਇਲਾਕਾ ਜਿਹੜਾ ਸੀਗਾ, ਬਹੁਤ ਸ਼ਰੀਫ ਇਲਾਕਾ ਸੀ, ਇਹਦੇ ਵਿੱਚ ਵੀ ਨਸ਼ਾ ਦੜਾ ਦੜ ਵਿਕ ਰਿਹਾ। ਔਰ ਇਹ ਗੱਲ ਤਾਂ ਜਿਹੜੀ ਹੈ ਲੋਕੀ ਭਲੀ ਭਾਂਤੀ ਜਾਣਦੇ ਨੇ, ਇਹਦੇ ਵਿੱਚ ਕੋਈ ਵੀ ਦੌਰ ਨਹੀਂ ਆ ਔਰ ਇਹ 'ਚ ਕੋਈ ਵੀ ਝੂਠ ਨਹੀਂ ਆ। ਕਿਸੇ ਨੂੰ ਵੀ ਪੁੱਛ ਕੇ ਦੇਖ ਲਓ ਸਾਡੇ ਪਿੰਡਾਂ ਦੇ ਕੀ ਹਾਲਾਤ ਹੋ ਰਹੇ ਨੇ। ਨਸ਼ਾ ਘਟਿਆ ਨਹੀਂ, ਆਮ ਆਦਮੀ ਸਰਕਾਰ ਆਉਣ ਕਰਕੇ ਨਸ਼ਾ ਵਧਿਆ।